ਹੱਟ ਪਾ ਕੇ ਬਣੇ ਤੜਵਈ ਦਾਤਿਆ ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ ਤੇਰੇ ਕਿਹੜੇ ਕਿਹੜੇ ਦੱਸਾਂ।
ਕਿਹੜੇ ਕਿਹੜੇ ਦੱਸਾਂ
ਚੋਜ
ਦਾਤਿਆ ਤੇਰੇ ਕਿਹੜੇ ਕਿਹੜੇ ਦੱਸਾਂ,
ਤੇਰੇ ਕਿਹੜੇ ਕਿਹੜੇ ਦੱਸਾਂ ਦਾਤਿਆ
ਚੋਜ ਤੇਰੇ ਕਿਹੜੇ ਕਿਹੜੇ ਦੱਸਾਂ।
ਏ ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ ਤੇਰੇ ਕਿਹੜੇ ਕਿਹੜੇ ਦੱਸਾਂ।
ਕਿਹੜੇ ਕਿਹੜੇ
ਕਿਹੜੇ ਦੱਸਾਂ ਚੋਜ
ਕਈ ਦਾਤਿਆ ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ ਤੇਰੇ ਕਿਹੜੇ ਕਿਹੜੇ ਦੱਸਾਂ।
ਏ ਬਾਬਰ ਜ਼ੁਲਮ ਕਮਾਏ, ਲੋਕ ਬੰਦੀ ਖਾਨੇ ਪਾਏ, ਆਪ ਬਣ ਤੁਸਾਂ ਕੈਦੀ, ਕੈਦੀ ਕੈਦ ਚੋਂ ਛਡਾਏ। ਬਾਬਰ ਜ਼ੁਲਮ ਕਮਾਏ, ਲੋਕ ਬੰਦੀ ਖਾਨੇ ਪਾਏ, ਆਪ ਬਣ ਤੁਸਾਂ ਕੈਦੀ, ਕੈਦੀ ਕੈਦ ਚੋਂ ਛਡਾਏ। ਇਹ ਪੀੜ ਸਭ ਤੋਂ ਮਨੁੱਖਤਾ ਦੀ ਸਹੀ ਦਾਤਿਆ ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ ਤੇਰੇ ਕਿਹੜੇ ਕਿਹੜੇ ਦੱਸਾਂ।
ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ ਤੇਰੇ ਕਿਹੜੇ ਕਿਹੜੇ ਦੱਸਾਂ।
ਇਹ ਬੂਟਾ ਪੁੰਨ ਦਾ ਤੂੰ ਲਾਇਆ, ਭੋਜ ਸਾਧਾਂ ਨੂੰ ਛਕਾਇਆ, ਤੇਰੀ ਕਰਨੀ ਦਾ ਫਲ ਸਾਥੋਂ ਜਾਵੇ ਨਾ ਪਰਾਇਆ। ਬੂਟਾ ਪੁੰਨ ਦਾ ਕਮਾਇਆ, ਭੋਜਨ ਸਾਧਾਂ ਨੂੰ ਛਕਾਇਆ, ਤੇਰੀ ਕਰਨੀ ਦਾ ਫਲ ਸਾਥੋਂ ਜਾਏ ਨਾ ਪਰਾਇਆ। ਤੇਰੀ ਵੀਹਾਂ ਵਾਲੀ ਪੂੰਜੀ ਵਧ ਗਈ ਦਾਤਿਆ ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ ਤੇਰੇ ਕਿਹੜੇ ਕਿਹੜੇ ਦੱਸਾਂ।
ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ ਤੇਰੇ ਕਿਹੜੇ ਕਿਹੜੇ ਦੱਸਾਂ।
ਇਹ ਵੇਖ ਮੱਕੇ ਵੱਲ ਪੈਰ, ਉਹ ਚੜਿਆ ਕਾਜੀ ਤਾਈਂ ਕਹਿਰ। ਫੜ ਚਰਨ ਕਮਾਏ, ਕਾਬਾ ਸਕਿਆ ਨਾ ਠਹਿਰ। ਵੇਖ ਮੱਕੇ ਵੱਲ ਪੈਰ, ਚੜਿਆ ਕਾਜੀ ਤਾਈਂ ਕਹਿਰ। ਫੜ ਚਰਨ ਕਮਾਏ ਤੇ ਕਾਬਾ ਸਕਿਆ ਨਾ ਠਹਿਰ। ਸੋਚ ਘੁੰਮੇ ਇਸਲਾਮ ਦੀ ਗਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਕਿਹੜੇ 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 ਦੱਸਾਂ ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਇਹ ਦੀਨ ਦੁਨੀਆ ਦੇ ਰਾਖੇ, ਆ ਜਾ ਚੰਨ ਤੈਨੂੰ ਆਖੇ, ਦੇ ਕੇ ਸੱਚਾ ਉਪਦੇਸ਼ ਸਾਨੂੰ ਕਰ ਜਾ ਸਜਾਖੇ। ਦੀਨ ਦੁਨੀਆ ਦੇ ਰਾਖੇ, ਆ ਜਾ ਚੰਨ ਤੈਨੂੰ ਆਖੇ, ਦੇ ਕੇ ਸੱਚਾ ਉਪਦੇਸ਼ ਸਾਨੂੰ ਕਰ ਜਾ ਸਜਾਖੇ। ਤੇਰੀ ਸਿੱਖਿਆ ਦਿਲਾਂ ਤੇ ਛਾ ਗਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਕਿਹੜੇ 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 ਦੱਸਾਂ ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।